ਲੁਧਿਆਣਾ ਦੇ ਜਸਪਾਲ ਬਾਂਗੜ ਰੋਡ ਤੇ ਇੱਕ LPG ਗੈਸ ਡਿਲੀਵਰੀ ਟਰੱਕ ਨੇ ਕਈ ਵਾਹਨਾਂ ਨੂੰ ਟੱਕਰ ਮਾਰੀ। ਜੀ ਹਾਂ, ਭਿਆਨਕ ਹਾਦਸਾ ਵਾਪਰਿਆ। ਇਹਦੇ ਵਿੱਚ 7 ਤੋਂ 8 ਲੋਕ ਜ਼ਖਮੀ ਵੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਇੱਕ ਦੰਪਤੀ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਹਾਦਸਾ ਰਾਤ ਵੇਲੇ ਵਾਪਰਿਆ। ਲਾਹੌਰ ਪੁਲ ਦੇ ਕੱਟ ਦੇ ਨੇੜੇ ਇਹ ਹਾਦਸਾ ਵਾਪਰਿਆ। ਟਰੱਕ ਡਰਾਈਵਰ ਨੇ ਬੇਕਾਬੂ ਹੋ ਕੇ ਪਹਿਲਾਂ ਇੱਕ ਕਾਰ ਨੂੰ ਟੱਕਰ ਮਾਰੀ, ਫਿਰ ਉਸ ਨੂੰ ਘੜੀਸਦਿਆਂ ਅੱਗੇ ਲੈ ਗਿਆ। ਇਸ ਦੌਰਾਨ ਦੋ ਮੋਟਰਸਾਈਕਲ, ਇੱਕ ਸਵਾਰੀਆਂ ਨਾਲ ਭਰਿਆ ਆਟੋ ਤੇ ਇੱਕ ਹੋਰ ਕਾਰ ਨੂੰ ਵੀ ਟੱਕਰ ਲੱਗੀ ਹੈ। ਸੋ ਆਟੋ ਪਲਟ ਜਾਣ ਕਾਰਨ ਕਈ ਲੋਕਾਂ ਨੂੰ ਸੱਟਾਂ ਵੀ ਲੱਗੀਆਂ ਨੇ। ਸੋ ਇਸ ਮਾਮਲੇ ਦੀ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਕਰਦੇ ਆ। ਉਹ ਜਿਹੜੇ ਤੁਹਾਡੇ ਕੋਈ ਜ਼ਖਮੀ ਹੋਇਆ ਜਾਂ ਸੱਟ ਲੱਗੀ ਆ, ਉਹ ਆ ਕੇ ਆਪਣੀ ਸਟੇਟਮੈਂਟ ਬਿਆਨ ਵੀ ਲਿਖਾਓ ਆਪਣਾ ਕੰਪਲੇਂਟ ਜਾਂ ਆਪਾਂ ਕਾਰਵਾਈ ਕਰ ਅਸੀਂ ਉਹਦੇ ਕੋਲ ਆਪ ਚਲੇ ਜਾਵਾਂ ਜਿਹੜੇ ਦਾਖਲ ਨਾ, ਅਸੀਂ ਆਪ ਜਾ ਕੇ ਸਟੇਟਮੈਂਟ ਲੈ ਕੇ ਕਾਰਵਾਈ ਕਰ ਰਹੇ ਹਾਂ।
ਇੱਥੇ ਜੀ ਆ ਹੀ ਨਹੀਂ ਸਕਦੇ ਜੀ, ਉਹਨਾਂ ਦੀ ਲੱਤ ਟੁੱਟੀ ਆ, ਸਿਰ ਫਟਿਆ ਜੀ।
ਸਰ, ਡਰਾਈਵਰ ਦੇ ਨਾਲ ਕੋਈ ਕੰਡਕਟਰ ਫਿਲਹਾਲ ਮੌਜੂਦ ਹੈ?
ਨਹੀਂ, ਕੰਡਕਟਰ ਨਹੀਂ, ਉਹ ਆਏ ਆ, ਉਹ ਦੇਖ ਰਹੇ ਆ, ਉਹਨੂੰ ਗੱਲਾਂ ਪੁੱਛ ਲਵਾਂਗੇ ਵੀ ਇਹ ਇਕੱਲਾ ਆ ਰਿਹਾ, ਕਿੱਧਰੋਂ ਆ ਰਿਹਾ ਸੀ।
ਕੋਈ ਵੀ ਨਹੀਂ ਸੀਗਾ ਜੀ।
ਉਹਨੇ ਗੱਡੀ ਨੂੰ ਲੈ ਕੇ ਚੱਲਿਆ ਕਿ ਪਬਲਿਕ ਨੂੰ ਆਵਾਜਾਈ ਠੀਕ ਰੁਕਾਵਟ ਨਹੀਂ ਪੈਣੀ।
ਟੱਕਰ ਜਿਹੜੀ ਟੱਕਰ ਲੱਗੀ ਹੋਈ ਹੈ, ਟੱਕਰ ਕਿੰਨੀਆਂ ਗੱਡੀਆਂ ਨੂੰ ਇਹਨੇ ਫੱਟ ਮਾਰੀ?
ਇਹ ਹੁਣ ਕੀ ਗੱਲ ਕਰਦੇ ਆ, ਮੁੱਖ ਪਤਾ ਕਰ ਲੈਂਦੇ ਆ। ਜਿਹੜੇ ਬਿਆਨ ਲਿਖਾ ਰਹੇ ਨੇ ਬੰਦੇ ਆਪਣੇ ਵੀ ਇਹਨਾਂ ਦੇ ਬੰਦੇ ਨੇ ਗੱਡੀਆਂ ਵੱਜੀਆਂ, ਆਪਾਂ ਦੇਖ ਲੈਂਦੇ ਆ, ਕਾਰਵਾਈ ਕਰ ਲੈਂਦੇ ਆ ਉਹਦੇ ਬਿਆਨ ਲੈਂਦੇ।
ਵਿਅਕਤੀ ਵੈਸੇ ਜਾਣਕਾਰੀ ਮੁਤਾਬਿਕ ਵਿਅਕਤੀ ਕਿੰਨੇ ਫੱਟੜ ਹੋਏ ਨੇ?
ਹੁਣ ਪਤਾ ਜੇ ਨਹੀਂ ਕਲੀਅਰ ਹੈਗਾ, ਦੱਸਣਗੇ, ਕਹਿ ਰਹੇ ਨੇ ਦੋ ਜਾਂ ਤਿੰਨ ਵਜੇ ਸੱਟ ਲੱਗੀ ਆ।
ਅੱਛਾ ਜੀ।
ਆਪਾਂ ਜੋ
ਇੱਕ ਮਿੰਟ।